ਐਡਵੋਕੇਟ ਸਿਮਰਨਜੀਤ ਕੌਰ ਗਿੱਲ ਦਾ ਪੈ ਗਿਆ ਮਾਈਨਿੰਗ ਮਾਫੀਆ ਵਾਲਿਆਂ ਨਾਲ ਪੇਚਾ, ਫਿਰ ਹੋ ਗਈ ਖਿੱਚ ਧੂ, ਇੱਕ ਦੂਜੇ ਦੇ ਮਾਰੀਆਂ ਗੁੱਝੀਆਂ ਸੱਟਾਂ, ਚੱਲੇ ਘਸੁੰਨ ਮੁੱਕੇ, ਦੇਖ ਕੇ ਹਰ ਕੋਈ ਹੈਰਾਨ। ਤੇ ਉਸ ਤੋਂ ਬਾਅਦ ਫਿਰ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਦੇ ਵੱਲੋਂ ਕੈਮਰੇ ਸਾਹਮਣੇ ਆ ਕੇ ਖੋਲ ਦਿੱਤੇ ਵੱਡੇ ਤੋਂ ਵੱਡੇ ਰਾਜ। ਆਖਰ ਕੀ ਪੂਰਾ ਮਾਮਲਾ, ਕਿੱਥੋਂ ਦਾ ਮਾਮਲਾ, ਆਖਰ ਕਿਉਂ ਗੁੱਸੇ ਦੇ ਵਿੱਚ ਨਜ਼ਰ ਆਏ ਤੇ ਕੀ ਇੱਥੇ ਮਾਹੌਲ ਬਣਿਆ, ਪੂਰੀ ਗੱਲਬਾਤ ਤੁਹਾਨੂੰ ਐਡਵੋਕੇਟ ਸਿਮਰਨਜੀਤ ਕੌਰ।
ਜਿਹੜੀ ਕਪੈਸਿਟੀ ਆ, ਉਹ ਸਿਰਫ ਪਬਲਿਕ ਯੂਟਿਲਿਟੀ ਲਈ ਆ। ਉੱਥੇ ਕੋਈ ਜਿਹੜੇ ਭਾਰੀ ਮਾਈਨਿੰਗ ਵਹੀਕਲ ਆ, ਉਹ ਨਹੀਂ ਚੱਲ ਸਕਦੇ। ਜਦ ਕਿ ਨਵਯੁਗ ਕੰਪਨੀ ਵੱਲੋਂ ਖੁਦ ਸਾਨੂੰ ਇੱਕ ਜਿਹੜੀ ਇਹਨਾਂ ਨੂੰ ਜਦੋਂ ਵੀ ਕੋਈ ਮਾਈਨਿੰਗ ਪ੍ਰਪੋਜ਼ਲ ਐਕਸੈਪਟ ਹੁੰਦਾ ਤਾਂ ਉੱਥੇ ਦਿੱਤੀ ਜਾਂਦੀ ਹੈ ਇੱਕ ਅੰਡਰਟੇਕਿੰਗ। ਉਹਦੇ ਵਿੱਚ it is clearly mention ਕਿ ਉਹਨਾਂ ਦੇ ਕਰਕੇ ਪਿੰਡ ਵਾਲਿਆਂ ਨੂੰ ਕੋਈ ਤਕਲੀਫ ਨਹੀਂ ਆਊਗੀ। ਪਰ ਪਿੰਡ ਵਾਲਿਆਂ ਨੂੰ ਤਕਲੀਫ ਆਉਂਦੀ ਆ। ਪਿੰਡ ਵਾਲੇ ਜਦੋਂ ਰੋਕਦੇ ਆ ਤਾਂ ਉਹਨਾਂ ਦੇ ਨਾਲ ਪਹਿਲਾਂ ਵੀ ਸਾਡੇ ਨਾਲ ਜੋ ਕੁਝ ਧੱਕਾ ਹੋਇਆ ਉੱਥੇ ਸਾਰਾ, ਤੁਹਾਡਾ ਮੀਡੀਆ ਦਾ ਮੈਂ ਧੰਨਵਾਦ ਕਰਦੀ, ਉਹਨਾਂ ਨੇ ਉਦੋਂ ਵੀ ਕਵਰ ਕੀਤਾ। ਹੁਣ ਕਿਉਂਕਿ ਮੈਂ ਪਿੰਡਾਂ ਦੇ ਵਿੱਚ ਜਾ ਕੇ, ਕਿਉਂਕਿ ਮੈਂ ਤਾਂ ਇੱਥੇ ਹਾਈ ਕੋਰਟ ਦੀ ਵਕੀਲ ਆ, ਇੱਥੇ ਰਹਿੰਦੀ ਆ, ਪਰ ਜਦੋਂ ਮੈਨੂੰ ਲੱਗਿਆ ਕਿ ਪਿੰਡਾਂ 'ਚ ਲੋਕਾਂ ਨਾਲ ਧੱਕਾ ਹੋ ਰਿਹਾ ਆ, ਮੈਂ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕੀਤਾ ਕਿ ਕਿਸ ਤਰੀਕੇ ਨਾਲ ਮਾਈਨਿੰਗ ਅਨਸਾਇੰਟੀਫਿਕ ਆ, ਕਿਸ ਤਰੀਕੇ ਨਾਲ ਇਲੀਗਲ ਆ, ਕਿਸ ਤਰੀਕੇ ਨਾਲ ਪੋਕਲੈਨ ਮਸ਼ੀਨਸ ਨਹੀਂ ਯੂਜ਼ ਹੋ ਸਕਦੀਆਂ, ਕਿਸ ਤਰੀਕੇ ਨਾਲ ਦਰਿਆ ਦਾ ਨੁਕਸਾਨ ਹੋ ਰਿਹਾ, ਕਿਸ ਤਰੀਕੇ ਨਾਲ ਈਸੀ ਦੀਆਂ ਵਾਇਲੇਸ਼ਨ ਹੋ ਰਹੀਆਂ ਨੇ। ਜਦੋਂ ਇਹ ਚੀਜ਼ਾਂ ਮੈਂ ਦੱਸਣ ਲੱਗੀ ਆ ਪਿੰਡਾਂ 'ਚ ਜਾ ਕੇ, ਗਦਾਪੁਰ ਦਾ ਪਿੰਡ ਆ, ਮੈਂ ਇਨਸੀਡੈਂਟ ਦੱਸਦੀ ਆ। ਗਦਾਪੁਰ ਪਿੰਡ ਦੇ ਵਿੱਚ ਸਾਢੇ ਛੇ ਵਜੇ ਦਾ ਸੈਮੀਨਾਰ ਸੀਗਾ। ਮੇਰੇ ਕਲਾਸਮੇਟ ਆ, ਉਹਨਾਂ ਦੇ ਮੈਨੂੰ ਕਾਲ ਆਇਆ ਕਿ ਉਹਨਾਂ ਦੀ ਮਦਰ ਦੇ ਨਾਲ ਬਦਤਮੀਜ਼ੀ ਕਰ ਰਹੇ ਨੇ ਆਹ ਬੰਦੇ, ਇਹ ਬੰਦੇ। ਜਦੋਂ ਮੈਂ ਉੱਥੇ ਪਹੁੰਚੀ ਹਾਂ, ਅਸੀਂ ਚਾਰ ਜਾਣੇ ਸੀਗੇ, ਅਸੀਂ ਪਹੁੰਚੇ ਉੱਥੇ ਤਾਂ ਸਸਰਾਲੀ ਕਲੋਨੀ ਜਗ੍ਹਾ ਦਾ ਨਾਮ ਆ। ਜਦੋਂ ਉੱਥੇ ਪਹੁੰਚੇ, ਦੇ ਅਟੈਕਡ ਔਨ ਅਸ। ਮੇਰੀ ਵੀਡੀਓ ਵਾਇਰਲ ਹੋਈ ਆ, ਕਿਸ ਤਰੀਕੇ ਨਾਲ ਉਹਨਾਂ ਨੇ ਮੈਨੂੰ ਧੋਇਆ, ਕਿਸ ਤਰੀਕੇ ਨਾਲ ਉਹਨਾਂ ਨੇ ਮੈਨੂੰ ਕੁੱਟਿਆ। ਮੈਂ ਕਿਸੇ ਤੇ ਹੱਥ ਨਹੀਂ ਚੱਕਿਆ because ਮੈਂ ਲੀਗਲੀ ਸਾਊਂਡ ਆ, ਮੈਂ ਲੀਗਲੀ ਚੱਲਦੀ ਆ। ਤੇ ਜਦੋਂ ਅਸੀਂ ਉੱਥੇ ਗਏ ਆ, ਮੇਰੇ ਬ੍ਰਦਰ ਆ, ਉਹਨਾਂ ਦਾ ਕੰਨ ਪਾੜਤਾ, ਇੱਕ ਬ੍ਰਦਰ ਆ, ਉਹਦਾ ਸਿਰ ਪਾੜਤਾ। ਫਿਰ ਕਿਸ ਤਰੀਕੇ ਨਾਲ ਉਹਨਾਂ ਨੇ ਮੇਰਾ ਮੋਬਾਈਲ ਵੀ ਖੋਇਆ। ਮੇਰੇ ਨਾਲ ਜੋ ਉਹਨਾਂ ਨੇ ਸਿਰਫ ਇਸ ਲਈ ਧੱਕਾ ਮੁੱਕੀ ਪਹਿਲਾਂ ਕੀਤੀ ਕਿ ਸ਼ਾਇਦ ਮੇਰਾ ਮੋਰਲ ਡਾਊਨ ਹੋ ਜੂ, ਤਾਂ ਮੈਂ ਕਿਸੇ ਤੋਂ ਡਰਨ ਵਾਲੀ ਹੈ ਨਹੀਂਗੀ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਨਹੀਂ ਡਰੂਗੀ, ਇਹ ਜਾਣ ਲੱਗੀ ਹੈ, ਤਾਂ ਮੇਰੇ ਉਹਨਾਂ ਨੇ ਕਿਰਪਾਨ ਨਾਲ ਸਿਰ ਤੇ ਅਟੈਕ ਕੀਤਾ, ਜਿਹਦੇ ਕਰਕੇ ਮੇਰੀ ਬਾਂਹ ਤੇ ਪੰਦਰਾਂ ਸਟਿਚਸ ਆਏ ਨੇ and there could be fracture as well. M L R the proper copy ਮੈਂ ਉਸੇ ਟਾਈਮ ਸੀਪੀ ਨੂੰ ਇਨਫੋਰਮ ਕੀਤਾ, ਉਸੇ ਟਾਈਮ ਐਸਐਚਓ ਨੂੰ ਇਨਫੋਰਮ ਕੀਤਾ, ਬਟ ਉਹਨਾਂ ਨੇ ਉਹਨਾਂ ਦੀ ਸਟੇਟਮੈਂਟ ਲਿਖਣ ਤੋਂ ਬਾਅਦ ਵੀ, ਜਿਨ੍ਹਾਂ ਦੇ ਘਰ ਵਾਲਿਆਂ ਨੇ ਮੈਨੂੰ ਬੁਲਾਇਆ ਸੀਗਾ, ਸਾਨੂੰ ਬੁਲਾਇਆ ਸੀ, ਸਟਿਲ ਕੋਈ ਐਫ ਆਈ ਆਰ ਰਜਿਸਟਰ ਨਹੀਂ ਕੀਤੀ ਹੈਗੀ। ਸੋ ਇਸ ਤਰੀਕੇ ਦਾ ਧੱਕਾ ਇਸ ਲਈ ਹੋ ਰਿਹਾ because Hardeep Mundian involve ਹੈ ਇਸ ਚੀਜ਼ ਦੇ ਵਿੱਚ। ਹਰਦੀਪ ਮੁੰਡੀਆਂ ਦੇ ਆ ਸਾਥੀ ਨੇ ਜਿਹੜੇ ਸੈਂਡ ਮਾਫੀਆ ਵਾਲੇ ਨੇ, ਇਹ ਲੋਕਾਂ ਨਾਲ ਉੱਥੇ ਆਮ ਹੀ ਗੁੰਡਾਗਰਦੀ ਕਰਦੇ ਨੇ। ਜਿਹੜਾ ਟਿੱਪਰ ਸੀਗਾ, ਜਿਸ ਟਿੱਪਰ ਨੂੰ ਰੋਕਿਆ ਹੋਇਆ ਸੀ, ਉਹਦੀ ਫਿਟਨੈਸ ਐਕਸਪਾਇਰ ਸੀਗੀ। ਉਸ ਨੂੰ ਜੋ ਚਲਾ ਰਿਹਾ ਸੀਗਾ, ਡਰਾਈਵਰ, ਉਹਦੇ ਕੋਲ ਲਾਇਸੈਂਸ ਨਹੀਂ ਸੀਗਾ ਐਂਡ ਉਹਦੇ ਕੋਲ ਕੋਈ ਪੰਜਾਬ ਦਾ ਪਰਮਿਟ ਨਹੀਂ ਸੀਗਾ। ਉੜੀਸਾ ਨੰਬਰ ਉਹ ਗੱਡੀ ਸੀਗੀ। ਕੋਈ ਵੀ ਵਹੀਕਲ ਜਦੋਂ ਸੈਂਡ ਲੈ ਕੇ ਜਾਂਦਾ ਹੈ, ਉਹਦਾ ਸੈਂਡ ਪੋਰਟਲ ਦੇ ਉੱਤੇ ਰਜਿਸਟਰ ਹੋਣਾ ਜ਼ਰੂਰੀ ਆ, ਬਟ ਇਹ ਕੋਈ ਰਜਿਸਟ੍ਰੇਸ਼ਨ ਨਹੀਂ ਹੁੰਦੀ। ਜਦੋਂ ਮਾਈਨਿੰਗ ਡਿਪਾਰਟਮੈਂਟ ਨੂੰ ਕੰਪਲੇਂਟ ਕੀਤੀ ਜਾਂਦੀ ਆ, ਐਕਸੀਅਨ ਬੋਲਦਾ। ਮੈਂ ਐਕਸੀਅਨ ਨੂੰ ਦੱਸਿਆ, ਤੁਸੀਂ ਆਪ ਦੇਖੋ, ਐਕਸੀਅਨ ਪੜ੍ਹਿਆ ਲਿਖਿਆ ਬੰਦਾ ਆ, ਐਕਸੀਅਨ ਆ ਰਜਤ ਗਰੋਵਰ। ਮੈਂ ਉਹਨੂੰ ਕਿਹਾ ਕਿ ਸੈਂਡ ਪੋਰਟਲ ਦੇ ਉੱਤੇ ਰਜਿਸਟ੍ਰੇਸ਼ਨ ਨਹੀਂ ਹੁੰਦੀ। He said, "I don't know about the law." And ਇਹ ਦੋ ਹਜ਼ਾਰ ਤੇਈ ਦੀਆਂ ਗਾਈਡਲਾਈਨਸ ਨੇ, ਕਿਵੇਂ ਨਹੀਂ ਉਹਨੂੰ ਲਾਅ ਦਾ ਪਤਾ ਹੋਊਗਾ ਜਦੋਂ ਉਹ ਇੱਕ ਐਕਸੀਅਨ ਬਣ ਕੇ ਆਇਆ ਆ? ਉਹਦੇ ਵੱਲੋਂ ਆ ਜਵਾਬ ਆਉਂਦਾ। ਫਿਰ ਜਦੋਂ ਫਿਟਨੈਸ ਐਕਸਪਾਇਰ ਟਿੱਪਰ ਯੂਜ਼ ਹੁੰਦੇ ਆ, ਉਹਦੇ ਤੇ ਉਹ ਕੋਈ ਐਕਸ਼ਨ ਨਹੀਂ ਲੈਂਦਾ ਹੈਗਾ। ਅਸੀਂ ਇੰਨੀਆਂ ਕੰਪਲੇਂਟਸ ਕਰ ਚੁੱਕੇ ਆ, ਸਾਡੇ ਉੱਤੇ ਜਿਨ੍ਹਾਂ ਨੇ ਅਟੈਕ ਕੀਤਾ ਉਹਨਾਂ ਦੀਆਂ ਕੰਪਲੇਂਟਸ ਕਰ ਚੁੱਕੇ ਆ, ਉਹਨਾਂ ਤੋਂ ਸਾਡੇ ਖਿਲਾਫ ਐਫ ਆਈ ਆਰਸ ਹੋ ਗਈਆਂ। ਮੇਰਾ ਬ੍ਰਦਰ ਕੈਨੇਡਾ ਤੋਂ ਆਇਆ ਸੀਗਾ, ਮੇਰੇ ਬ੍ਰਦਰ ਦਾ ਕੋਈ ਲੈਣਾ ਦੇਣਾ ਨਹੀਂ। ਮੇਰੇ ਬ੍ਰਦਰ ਦੇ ਉੱਤੇ ਆਰਮਡ ਐਕਟ ਦੇ ਬਿਨਾਂ ਗੱਲ ਤੋਂ ਐਫ ਆਈ ਆਰ ਇਸ ਲਈ ਕੀਤੀ ਤਾਂ ਕਿ ਮੈਨੂੰ ਦੱਬਿਆ ਜਾ ਸਕੇ। ਮੈਂ ਲੋਕਾਂ ਦੇ ਹੱਕਾਂ ਲਈ ਲੜਦੀ ਸੀ, ਲੜਦੀ ਹਾਂ, ਲੜਦੀ ਰਹੂੰਗੀ। ਅੱਜ ਮੇਰੀ ਬਾਂਹ ਟੁੱਟੀ ਆ, ਭਾਵੇਂ ਮੇਰੀ ਗਰਦਨ ਕੱਟ ਜੇ, ਤਾਂ ਵੀ ਨਹੀਂ ਮੈਂ ਮੈਂ ਕਿਸੇ ਤੋਂ ਡਰਦੀ। ਸਿੱਧੀ ਜੀ ਗੱਲ ਆ। ਇਹ ਤੁਹਾਡੇ ਮਾਧਿਅਮ ਤੋਂ ਇਹ ਦੱਸ ਦੇਣਾ ਚਾਹੁੰਦੀ ਆ। ਮੈਂ ਧੰਨਵਾਦ ਕਰਦੀ ਆ ਮੈਡਮ ਦਾ, ਵੀਰੇ ਹੁਣਾਂ ਦਾ, ਇਹਨਾਂ ਨੇ ਸਾਡਾ ਸਾਥ ਦਿੱਤਾ। ਅੱਖਾਂ 'ਚ ਹੰਝੂ ਆ ਸਕਦੇ ਆ, ਪਰ ਹੌਸਲਾ ਕਦੇ ਨਹੀਂ ਗਿਰਦਾ। ਸੋ ਮੈਂ ਡਟੀ ਆ, ਅਸੀਂ ਡਟੇ ਰਹਾਂਗੇ, ਕਿਉਂਕਿ ਸਾਡੀ ਯੂਨਿਟੀ ਆ। We are public and C M ਦੀ ਸਾਰਿਆਂ ਦੀ ਇਹ ਜ਼ਿੰਮੇਵਾਰੀ ਆ, ਉਹ ਪਬਲਿਕ ਨੂੰ ਪ੍ਰੋਟੈਕਟ ਕਰੇ, ਨਾ ਕਿ ਗੂਨਸ ਨੂੰ ਪ੍ਰੋਟੈਕਟ ਕਰੇ, but they are protecting the goons. ਸੋ ਆਹ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਆ। ਆਮ ਆਦਮੀ ਕਹਿ ਰਿਹਾ ਕਿ ਸਾਡਾ ਅ, ਸਾਡੇ ਮਸਲਿਆਂ ਦਾ ਹੱਲ ਹੋਵੇ, ਸਾਡੇ ਹੱਕਾਂ ਦੀ ਪ੍ਰੋਟੈਕਸ਼ਨ ਹੋਵੇ, ਬਟ ਆਮ ਆਦਮੀ ਨੂੰ ਕੁਚਲਿਆ ਜਾ ਰਿਹਾ ਤੇ ਇਹ ਇਹ ਗੂਨਸ ਆ ਜਿਹੜੇ, ਉਹਨਾਂ ਨੂੰ ਸਪੋਰਟ ਕੀਤਾ ਜਾ ਰਿਹਾ। ਇਹ ਹੋ ਰਿਹਾ ਆ ਹਰਦੀਪ ਮੁੰਡੀਆਂ ਕਰਕੇ ਸਾਰਾ ਕੁਝ। ਇੱਕ ਉਹਨੇ ਕਿਹਾ ਸੀਗਾ ਕਿ ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਆ ਖੜੇ ਨੇ, ਇਹਨਾਂ ਦੇ ਵਿੱਚ ਆ ਬੰਦਾ ਖੜਾ ਆ, ਆ ਮੁੰਡੀਆਂ ਦੇ ਬਿਲਕੁਲ ਨਾਲ, ਸੁਖਦੇਵ ਬਿੱਲਾ ਇਹਦਾ ਨਾਮ ਆ, ਜਿਹਨੇ ਮੈਨੂੰ ਡਰੈਗ ਕੀਤਾ, ਜਿਹਨੇ ਮੇਰੇ ਵਾਲ ਖਿੱਚੇ ਨੇ। ਫਿਰ ਇਹਦੇ ਵਿੱਚ ਪੰਮਾ, ਪੰਮੇ ਦਾ ਫਾਦਰ ਆ, ਇਹ ਬੰਦੇ ਖੜੇ ਆ, ਇਹਨੇ ਮੇਰੇ ਇੱਥੇ ਕਿਰਪਾਨ ਨਾਲ ਅਟੈਕ ਕੀਤਾ। ਲੀਗਲੀ ਐਫ ਆਈ ਆਰ ਤੇ ਉਸ ਤੋਂ ਬਾਅਦ ਹਾਈ ਕੋਰਟ ਜਾਵਾਂਗੇ।
ਸੀਪੀ ਸਾਹਿਬ ਕੋਲ ਜਾ ਰਹੇ ਹਾਂ ਇਸ ਟਾਈਮ।
ਮੇਰੀ ਬਾਰ ਐਸੋਸੀਏਸ਼ਨ।
ਹੁਣ ਅਸੀਂ ਸੀਪੀ ਸਾਹਿਬ ਕੋਲ ਜਾ ਰਹੇ ਹਾਂ ਸਿੱਧਾ ਇੱਥੋਂ ਚੱਲ ਕੇ ਲੁਧਿਆਣਾ ਸੀਪੀ ਸਵਪਨ ਸ਼ਰਮਾ ਜੀ ਕੋਲ ਜਾ ਰਹੇ ਹਾਂ, ਉੱਥੇ ਹੀ ਚੱਲੇ ਹਾਂ ਸਿੱਧਾ।
ਗਵਰਨਰ ਸਾਹਿਬ ਨੇ ਡੀਜੀਪੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੂੰ ਪੁੱਛਿਆ ਕਿ ਜਿਹੜੀ ਐਫ ਆਈ ਆਰ ਜਿਹਨੂੰ ਕਹਿੰਦੇ ਆ ਕਿ ਨਾਲੋਂ ਨਾਲ ਹੋਣੀ ਚਾਹੀਦੀ ਸੀ, ਉਹ ਹੁਣ ਤੱਕ ਕਿਉਂ ਨਹੀਂ ਕੀਤੀ ਗਈ, ਕਿ ਇੱਕ ਪੰਦਰਾਂ ਟਾਂਕੇ ਇੱਕ ਲੇਡੀ ਦੇ ਲੱਗੇ ਹੋਣ, ਉਹਦੀ ਖਿੱਚ ਧੂਹ ਹੋਈ ਹੋਵੇ, ਇੱਕ ਮੁੰਡੇ ਦਾ ਕੰਨ ਵੱਢਿਆ ਜਾ ਚੁੱਕਿਆ ਹੋਵੇ, ਤੇ ਤੁਸੀਂ ਹਜੇ ਤੱਕ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ? ਇਹਦਾ ਸਵਾਲ ਡੀਜੀਪੀ ਸਾਹਿਬ ਨੇ ਕੀਤਾ ਕੀਤਾ ਆਪਣਾ ਗਵਰਨਰ ਸਾਹਿਬ ਨੇ ਕੀਤਾ ਡੀਜੀਪੀ ਸਾਹਿਬ ਨੂੰ। ਉਸ ਤੋਂ ਬਾਅਦ ਡੀਜੀ ਸਾਹਿਬ, ਗਵਰਨਰ ਸਾਹਿਬ ਨੇ ਇਹ ਕਿਹਾ, ਜਿਹੜੀ ਇਲੀਗਲ ਮਾਈਨਿੰਗ ਹਲਕੇ ਸਾਹਨੇਵਾਲ ਦੇ ਵਿੱਚ ਚੱਲਦੀ ਹੈ ਤੇ ਬਾਕੀ ਜਗ੍ਹਾ ਵੀ ਚੱਲ ਰਹੀ ਹੈ, ਇਹਦੀ ਰਿਪੋਰਟ ਤਲਬ ਕੀਤੀ ਜਾਵੇ ਕਿ ਕਿੰਨੀਆਂ ਲੀਗਲ ਸਾਈਟਸ ਪੰਜਾਬ ਦੇ ਵਿੱਚ ਚੱਲਦੀਆਂ ਪਈਆਂ ਨੇ, ਕੀ ਰੈਵਨਿਊ ਕਲੈਕਟ ਹੋ ਰਿਹਾ ਤੇ ਕਿੰਨੀਆਂ ਇਲੀਗਲ ਚੱਲਦੀਆਂ ਪਈਆਂ, ਕਿਉਂਕਿ ਤਿੰਨ ਸਾਲ ਹੋ ਗਏ ਸਾਡੇ ਇਹ ਪੰਚਾਇਤਾਂ ਨੂੰ ਬਾਰ-ਬਾਰ ਡੀਸੀ, ਸੀਪੀ ਨੂੰ ਕੰਪਲੇਂਟ ਦਿੰਦੇ ਹੋਏ, ਪਰ ਉਹਦੇ ਤੇ ਐਕਸ਼ਨ ਨਹੀਂ ਹੁੰਦਾ। ਇਹਨਾਂ ਜਿਹੜੀ ਹੈਗੀ ਆ ਰਸਤਾ ਹੈ ਸਾਈਟਾਂ ਦਾ, ਉਹ ਜਲੰਧਰ ਦੇ ਵਿੱਚ ਨਿਕਲਦਾ, ਪਰ ਲੁਧਿਆਣਾ ਹੱਬ ਹੋਣ ਕਰਕੇ ਇਹ ਸਾਡੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਇਹ ਕੱਢ ਕੇ ਲੋਕ ਨਜਾਇਜ਼ ਮਾਈਨਿੰਗ ਕਰਕੇ ਉਹ ਰਸਤਾ ਅਪਣਾਉਂਦੇ ਪਏ ਨੇ। ਸੋ ਗਵਰਨਰ ਸਾਹਿਬ ਨੇ ਖਚਾਈ ਕੀਤੀ ਅਫਸਰਸ਼ਾਹੀ ਦੀ, ਤੇ ਮੈਨੂੰ ਉਮੀਦ ਹੈ ਕਿ ਅਫਸਰਸ਼ਾਹੀ ਜਾਗੂਗੀ, ਨੀਂਦ ਤੋਂ ਜਾਗੂਗੀ। ਜਿਹੜਾ ਅਤਿਆਚਾਰ ਭੈਣਾਂ ਤੇ ਹੋਣ ਲੱਗ ਗਿਆ ਇਸ ਪੰਜਾਬ ਦੇ ਵਿੱਚ, ਚੁੰਨੀਆਂ ਪਾੜਨ ਲੱਗ ਗਿਆ ਇਹ ਮਾਫੀਆ ਸਾਡੀਆਂ ਭੈਣਾਂ ਦੀਆਂ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਾਹੁਣ ਲੱਗ ਗਿਆ। ਇਹ ਪੱਗਾਂ ਲਾਹੁਣੀਆਂ ਤੇ ਚੁੰਨੀਆਂ ਪਾੜਨੀਆਂ ਪੰਜਾਬ ਬਰਦਾਸ਼ਤ ਨਹੀਂ ਕਰੂਗਾ। ਇਹਨਾਂ ਦੇ ਲਈ ਇਹ ਜਿਹੜੇ ਮੰਤਰੀ ਸੰਤਰੀ ਤੇ ਬਾਕੀ ਤੁਰੇ ਫਿਰਦੇ ਆ, ਇਹ ਇਸ ਚੀਜ਼ ਲਈ ਨਹੀਂ ਚੁਣੇ ਗਏ ਸੀ। ਤੇ ਜਿਹੜੀ ਮੈਮੋਰੈਂਡਮ ਦੀ ਕਾਪੀ ਆ, ਉਹ ਤੁਹਾਨੂੰ ਸਾਰਿਆਂ ਨੂੰ ਹੁਣੇ ਤੁਹਾਡੇ ਸੌਫਟ ਕਾਪੀ ਤੁਹਾਡੇ ਮੋਬਾਈਲਸ ਤੇ ਆ ਜਾਊਗੀ। ਤੁਸੀਂ ਕੁਝ ਕਹਿਣਾ ਜੀ?
ਅਸੀਂ ਹੁਣੇ ਹੀ ਇੱਥੋਂ ਚੱਲ ਕੇ ਬੀਬਾ ਜੀ ਨਾਲ ਵੀ ਸਲਾਹ ਕੀਤੀ ਆ, ਅਸੀਂ ਸੀਪੀ ਲੁਧਿਆਣਾ ਸਵਪਨ ਸ਼ਰਮਾ ਜੀ ਦੇ ਦਫ਼ਤਰ ਜਾ ਰਹੇ ਹਾਂ। ਜੇ ਉੱਥੇ ਪਹੁੰਚਣ ਤੱਕ ਐਫ ਆਈ ਆਰ ਹੋ ਗਈ ਤਾਂ ਠੀਕ ਆ, ਨਹੀਂ ਅਸੀਂ ਸੀਪੀ ਦਫ਼ਤਰ ਦੇ ਬਾਹਰ ਵੀ ਧਰਨਾ ਦੇਵਾਂਗੇ। ਲੁਧਿਆਣਾ ਦਿਹਾਤੀ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਆ, ਸਾਡੀ ਸਮੁੱਚੀ ਲੁਧਿਆਣਾ ਦਿਹਾਤੀ ਭਾਰਤੀ ਜਨਤਾ ਪਾਰਟੀ ਦੀ ਟੀਮ ਉੱਥੇ ਪਹੁੰਚੂਗੀ। ਉੱਥੇ ਪਹੁੰਚ ਕੇ ਅਸੀਂ ਸੀਪੀ ਆਫਿਸ ਦੇ ਬਾਹਰ ਧਰਨਾ ਦੇਵਾਂਗੇ, ਸਾਡੀ ਭੈਣ ਨੂੰ ਤੇ ਇਹਨਾਂ ਨੂੰ ਜਿਹਨਾਂ ਦਾ ਸਿਰ ਪਾੜਿਆ ਇਨਸਾਫ ਦਿਵਾਵਾਂਗੇ। ਸਮੁੱਚੀ ਟੀਮ ਦਾ ਧੰਨਵਾਦ ਆ ਜਿਹੜੇ ਅੱਜ ਇਹਨਾਂ ਦੇ ਨਾਲ ਪਹੁੰਚੇ ਨੇ, ਗ੍ਰਾਮ ਪੰਚਾਇਤ ਦੇ ਸਰਪੰਚ ਸਾਹਿਬਾਨ ਆਏ ਨੇ, ਸਾਰਿਆਂ ਦਾ ਧੰਨਵਾਦ ਆ। ਅਸੀਂ ਇਹਨਾਂ ਦੇ ਨਾਲ ਜਾ ਕੇ ਹੁਣ ਸੀਪੀ ਆਫਿਸ ਜਾ ਰਹੇ ਹਾਂ ਲੁਧਿਆਣੇ, ਇਮੀਡੀਏਟ ਉੱਥੇ ਪਹੁੰਚ ਕੇ ਧਰਨਾ ਦੇਵਾਂਗੇ।
ਇਹ
ਧੰਨਵਾਦ।
ਮੈਂ ਮੈਂ
ਇਹ ਸਾਡਾ ਸਰਪੰਚ ਹੈ ਸੋਨੂ ਬੂਥਗੜ੍ਹ ਤੋਂ, ਇਹਨੇ ਵੀ ਕੋਈ ਗੱਲ ਕਰਨੀ ਨਹੀਂ।
ਮੈਂ ਤਾਜ ਪਰਵਿੰਦਰ ਸੋਨੂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਬਹੁਤ ਵਾਰ D C Ludhiana, deputy commissioner Ludhiana, police commissioner Ludhiana ਬੜੀ ਵਾਰੀ ਦਰਖਾਸਤਾਂ ਦਿੱਤੀਆਂ। ਇਸ ਤੋਂ ਅੱਕ ਕੇ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਆਮ ਇਜਲਾਸ ਬੁਲਾਇਆ ਗਿਆ।
ਸੁਖਵਿੰਦਰ ਭਾਜੀ, ਗਿੱਲ ਸਾਹਿਬ।
ਇੱਕ ਆਮ ਇਜਲਾਸ ਬੁਲਾ ਕੇ ਅਸੀਂ ਪਿੰਡ ਦੇ ਵਿੱਚ ਹਾਈ ਕੋਰਟ 'ਚ ਰਿਟ ਪਾਈ। ਹਾਈ ਕੋਰਟ ਦੇ ਵਿੱਚ ਰਿਟ ਪਾਈ ਸਾਡੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਖੱਡ ਚੱਲਦੀ ਹੈ ਰੋਡ, ਉਹ ਪਰਚੀਆਂ ਸਿਰਫ ਦਸ ਪੰਦਰਾਂ ਪਰਚੀਆਂ ਕੱਟਦੇ ਆ, ਬਾਕੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਕਿਉਂਕਿ ਸਰਕਾਰ ਨੂੰ ਵੀ ਕਰੋੜਾਂ ਦਾ ਚੂਨਾ ਲਾ ਰਿਹਾ। ਔਰ ਜਿਹੜੀ ਸਾਡੀਆਂ ਸੜਕਾਂ ਵਾ ਉਹ ਬਿਲਕੁਲ।